ਨਹੀਂ, ਮੇਰੀ ਗੱਲ ਸੁਣ ਵੀ ਸੰਤਰੇ ਖਾ ਕੇ ਤੇ ਛਿੱਲਾਂ ਡਸਟਬਿਨ 'ਚ ਨਹੀਂ ਪਾਈਆਂ ਜਾ ਸਕਦੀਆਂ? ਹਰ ਰੋਜ਼ ਮੈਂ ਇੱਥੋਂ ਚੁੱਕਦੀ ਆ। ਤੁਹਾਡਾ ਖਾਣਾ ਪੀਣਾ ਬੰਦ ਕਰ ਦੇਣਾ ਮੈਂ। ਤੇਰੇ ਪਾਪੇ ਨੂੰ ਕਹਿਣਾ ਲੈ ਕੇ ਨਾ ਆਇਆ ਕਰੋ ਕੁਛ। ਇੰਨੀ ਸੁਸਤੀ, ਇੰਨਾ ਆਲਸ ਤੁਹਾਨੂੰ। ਤੇ ਵੇਖੋ, ਨਾਲ ਪੜ੍ਹਾਈ ਦੇ ਨਾਲ ਨਾਲ ਫੋਨ ਵੀ ਚੱਲਣ ਡਿਆ। ਪੜ੍ਹਾਈ ਦਾ ਤਾਂ ਨਾਂ ਹੀ ਆ। ਹੁਣ ਰਜਾਈ ਕਿਉਂ ਉੱਤੇ ਲੈਣਾ? ਲਾ ਰਜਾਈ, ਦੱਸ। ਹੈਗੇ ਤੇ ਛਿੱਤਰਾਂ ਵਾਲੇ ਜੇ। ਵੇਖੋ ਗਾਇਜ਼, ਇਹਨਾਂ ਦੇ ਪੜ੍ਹਾਈਆਂ ਹੋ ਰਹੀਆਂ ਐ। ਮਾਸਾ ਨਹੀਂ ਸ਼ਰਮ ਰਹਿ ਗਈ ਮਾਂ ਪਿਓ ਦੀ ਅੱਜ ਕੱਲ ਬੱਚਿਆਂ ਨੂੰ। ਕੁੱਟ ਪੈ ਜਾਣੀ ਕੁੱਟ। ਬੰਦ ਕਰ ਇਹਨੂੰ, ਬੰਦ ਕਰ, ਫੜਾ ਦੇ।
ਅੱਜ ਮੈਮ ਆਪਾਂ ਕੀ ਕਰਦੇ ਪਏ ਆ?
ਅੱਜ ਮੌਸਮ ਵਧੀਆ ਸੀ, ਅੱਜ ਧੁੱਪ ਨਹੀਂ ਨਿਕਲੀ, ਸਵੇਰੇ ਕਿਣਮਿਣ ਜੀ ਹੋਈ ਆ ਤੇ ਮੈਂ ਸੋਚਿਆ ਅੱਜ ਛੱਤ ਦੀ ਸਫਾਈ ਕਰ ਲਈਏ, ਉਵੇਂ ਤਾਂ ਘੱਟਾ ਬੜਾ ਉੱਡਦਾ।
ਹਾਂਜੀ। ਹਾਂਜੀ, ਸਹੀ ਗੱਲ ਏ।
ਅੱਜ ਮੈਂ ਲਾਇਆ ਤੱਕਦੀ ਪਈ, ਅਜੇ ਫੁਲਕੇ ਲਾਉਣੇ ਆ, ਸਬਜੀ ਸੁਬਜੀ ਬਣਾ ਕੇ ਰੱਖਾਂ ਸਾਰਾ, ਬਾਕੀ ਆਟਾ ਉਟਾ ਗੁੰਨ ਕੇ।
ਹਾਂਜੀ।
ਮੈਂ ਸੋਚਿਆ ਵੀ ਮਾੜਾ ਜਿਹਾ ਖਿੱਚ ਹੀ ਆਵਾਂ ਠੰਡੇ ਠੰਡੇ ਤੇ ਛੱਤ ਦੀ ਸਫਾਈ ਕਰਦੀ।
ਹਾਂਜੀ, ਸਹੀ ਗੱਲ ਏ।
ਫਿਰ ਇੱਥੇ ਬਹੀਦਾ ਨਾ, ਜਦੋਂ ਗੰਦ ਗੁੰਦ ਪੈਂਦਾ ਫਿਰ ਜੀ ਕਾਲਾ ਜਿਹਾ ਬੜਾ ਪੈਂਦਾ।
ਹਾਂਜੀ, ਸਹੀ ਗੱਲ ਏ। ਅੱਜ ਕਿੰਨਾ ਸੋਹਣਾ ਮੌਸਮ।
ਮੌਸਮ ਬਹੁਤ ਵਧੀਆ ਅੱਜ, ਨਾ ਗਰਮੀ ਨਾ ਠੰਡ।
ਹਾਂਜੀ।
ਤੇ ਬਾਕੀ ਆਪਾਂ ਸਫਾਈ ਕਰ ਲਈਏ, ਫਿਰ ਜਾ ਕੇ ਲਾਉਣੇ ਫੁਲਕੇ।
ਦੇਖੋ YouTube family, ਸੂਰਜ ਨਿਕਲ ਆਇਆ ਏ। ਪਹਿਲਾਂ ਰੱਬ ਨੇ ਸਵੇਰੇ ਸਵੇਰੇ ਇੰਨਾ ਮੀਂਹ ਪਾਤਾ ਤੇ ਹੁਣ ਉਹਨੇ ਸੂਰਜ ਵੀ ਕੱਢਤਾ ਬਾਹਰ।
ਵਧੀਆ ਗੱਲ ਆ,
ਸਹੀ ਗੱਲ ਏ, ਪਹਿਲਾਂ ਰੱਬ ਗਿੱਲੇ ਕਰ ਦਿੰਦਾ, ਮੁੜ ਕੇ ਸੁਕਾ ਦਿੰਦਾ ਏ।
ਸਹੀ ਗੱਲ ਆ। ਇਹ ਤਾਂ ਨਹੀਂ ਵੀ ਤੁਸੀਂ ਗਿੱਲੇ ਹੀ ਰਹਿੰਦੇ ਜੇ, ਸਾਰੇ ਪਾਸੇ ਸੋਚ ਲੈਂਦਾ ਰੱਬ।
ਸਹੀ ਗੱਲ ਏ। ਸਹੀ ਗੱਲ ਆ, ਸਾਰੇ ਪਾਸੇ ਲਾਜ ਰੱਖ ਲੈਂਦਾ ਆਪਣੀ।
ਜਿੰਨਾ ਕੁ ਕਣਕ ਨੂੰ ਪਾਣੀ ਚਾਹੀਦਾ, ਓਨਾ ਕੁ ਪਾਣੀ ਵੀ ਲਾ ਦਿੰਦਾ।
ਹਾਂਜੀ, ਸਹੀ ਗੱਲ ਏ।
ਖਾ ਰਹੇ ਨੇ ਰੋਟੀ ਮੰਮੀ ਹੋਣੀ।
ਹੂੰ।
ਹੂੰ।
ਆਪ ਖਾ ਲਈ, ਹੁਣ ਸਾਡਾ ਵਲੌਗ ਬਣਾਉਣ ਲੱਗ ਪਿਆ।
ਮੇਰੀ ਸਵੇਰ ਦੀ ਨੱਕ ਬੰਦ ਨੇ, ਨੱਕ ਖੋਲਤੀ ਮੇਰੀ ਤੇ।
ਹਾਂ ਹਾਂ।
ਹੂੰ।
ਕੀ ਕਹਿੰਦਾ ਪਿਆ ਸੀ ਫੋਨ ਚੱਕਣ ਤੋਂ ਪਹਿਲਾਂ? ਉਹ ਕਹਿ।
ਮੈਂ ਲੂਣ ਜ਼ਿਆਦਾ ਪਾਤਾ ਸਬਜ਼ੀ 'ਚ।
ਆ ਇਹਨੇ ਪਹਿਲਾਂ ਕੋਈ ਹੋਰ ਰਿਵਿਊ ਦਿੱਤਾ ਸੀ ਕਿ ਮੰਮੀ, ਅੱਜ ਸਬਜ਼ੀ ਤੁਸੀਂ ਬਹੁਤ ਸਵਾਦ ਬਣਾਈ ਆ।
ਗਾਇਜ਼, ਇਹ ਨਾ ਮੇਰੇ ਬੱਚੇ ਤੇ ਮੇਰੇ ਹਸਬੈਂਡ ਥੋੜੇ ਜਿਹੇ ਤਾਰੀਫ ਘੱਟ ਹੀ ਕਰਦੇ ਆ।
ਹੂੰ।
ਤੇ ਪਹਿਲਾਂ ਕਹਿ ਰਹੇ ਸੀ, ਮੰਮੀ ਸਬਜ਼ੀ ਬਹੁਤ ਸਵਾਦ ਬਣੀ, ਖਾ ਕੇ ਵੇਖੋ।
ਕਹਿੰਦਾ ਮੈਂ ਤਿੰਨ ਚਾਰ ਰੋਟੀਆਂ ਤਾਂ ਐਵੇਂ ਹੀ ਖਾ ਗਿਆ।
ਐਂ ਤਾਂ ਮੈਂ ਕਿਹਾ ਨਹੀਂ।
ਕਿਆ ਏ ਤੂੰ?
ਐਵੇਂ ਹੀ ਤਿੰਨ ਤਿੰਨ ਚਾਰ ਰੋਟੀਆਂ ਤਾਂ ਮੈਂ ਡੇਲੀ ਖਾ ਜਾਂਦਾ ਤੇ ਉਹੀ ਨਹੀਂ।
ਤੂੰ ਆਖਿਆ ਐਕਸਟਰਾ ਖਾ ਗਿਆ।
ਐਕਸਟਰਾ ਕੀ ਮੈਂ ਖਾਧੀਆਂ ਹੀ ਅੱਜ ਤਿੰਨ ਤੇ ਮੈਂ ਡਾਈਟ 'ਚ ਡਾਈਟਿੰਗ ਕਰਦਾ ਪਿਆ।
ਓ, ਤਿੰਨ ਰੋਟੀਆਂ ਵੀ ਇੰਨੇ? ਸੱਚੀ?
ਤਿੰਨ ਖਾਧੀਆਂ।
ਸੀਰੀਅਸਲੀ ਤਿੰਨ ਹੀ ਖਾਧੀਆਂ?
ਹਾਂ। ਹਾਂ।
ਤਿੰਨਾਂ ਚ ਤੇਰਾ ਮੈਨੂੰ ਲੱਗਦਾ ਜਿਹਾ ਕੰਮ ਸ਼ੁਰੂ ਹੀ ਹੁੰਦਾ ਹੁੰਦਾ।
ਮੈਂ ਭੁੱਖ ਕੀ ਭੁੱਖ ਲੱਗੀ ਹੈ ਜੀ ਮੈਨੂੰ, ਚਲੋ ਡਾਈਟਿੰਗ, ਮੇਰਾ ਢਿੱਡ ਬੜਾ ਵਧਿਆ ਹੋਇਆ।
ਫਿਰ ਵੀ ਵਧੀਆ ਡਾਈਟ ਕਰ ਲਈ ਤੂੰ।
ਬੜਾ।
ਬਾਕੀ ਬਹੁਤ ਟੇਸਟੀ ਬਣੀ ਹੈ ਨਾ ਸਬਜ਼ੀ।
ਹੂੰ।
Hello ma'am.
ਹਾਂਜੀ।
ਕਿਵੇਂ ਬੈਠੇ ਹੋ ਘੁੰਗੜ ਕੇ ਜੇ ਉੱਤੇ ਸ਼ਾਲ ਲੈ ਕੇ?
ਮੈਂ ਬੈਠੀ ਅੱਜ ਨੇਲ ਆਰਟ ਕਰਵਾਉਂਦੀ ਪਈ, ਇੱਧਰ ਵੇਖੋ।
ਅੱਛਾ ਜੀ, ਨੇਲ ਆਰਟ, ਵਾਓ।
ਹਾਂਜੀ, ਮੈਂ ਇੱਧਰ ਵੇਖ ਰਹੀ ਸੀ, ਠੰਡ ਲੱਗਦੀ ਸੀ, ਇਸ ਲਈ ਮੈਂ ਸ਼ੋਲ ਲੈ ਕੇ ਬਹਿ ਗਈ।
ਹਾਂਜੀ, ਕਿਹੜਾ ਨੇਲ ਆਰਟ ਕਰਵਾ ਰਹੇ ਹੋ?
ਦੱਸੋ ਕੋਮਲ ਜੀ।
Acrylic.
Acrylic, okay
Acrylic nail art ਕਰ ਰਹੇ ਹਾਂ ਜੀ ਅਸੀਂ ਅੱਜ।
ਜੀ। ਮੈਮ, ਤੁਸੀਂ ਕਿਤੇ ਜਾ ਰਹੇ ਹੋ?
ਹਾਂਜੀ, ਜਾ ਵੀ ਰਹੇ ਸੀ ਤੇ ਅੱਜ ਚਲੋ ਮੈਂ ਕਿਹਾ ਅਮਨ ਦੀ ਤੇ ਕੋਮਲ ਦੀ ਪ੍ਰੈਕਟਿਸ ਵੀ ਹੋ ਜੂਗੀ। ਆਹ ਸਾਰੇ ਨੇਲਸ ਤੇ ਅਮਨ ਨੇ ਹੀ ਲਾਇਆ।
ਹਾਂਜੀ। ਹਾਂਜੀ।
ਹਾਂਜੀ, ਮੇਰੇ ਲਈ ਗਾਈਸ ਇਹਨੇ ਅੰਗੂਠਾ ਹੀ ਛੱਡਿਆ ਸੀ। ਵੇਖ ਲਓ, ਇੰਨਾ ਧੱਕਾ ਕਰਦੀ ਮੇਰੇ ਨਾਲ।
ਅਮਨ ਦੀ ਪ੍ਰੈਕਟਿਸ ਨਹੀਂ ਨਾ ਹੋਈ ਇੰਨਾ ਚੀਜ਼ਾਂ 'ਚ, ਤੇ ਮੈਂ ਸੋਚਿਆ ਨਾਲੇ ਇਹਦੀ ਪ੍ਰੈਕਟਿਸ ਹੋ ਜੂਗੀ ਤੇ ਨਾਲੇ ਚਲੋ ਮੈਨੂੰ ਵੀ ਬੜਾ ਸ਼ੌਂਕ ਰਹਿੰਦਾ ਨੇਲ ਜਦੋਂ ਲੰਬੇ ਲੰਬੇ ਹੋਣ।
ਹਾਂਜੀ।
ਹੁਣ ਮੈਨੂੰ ਪਹਿਲਾਂ ਨਹੀਂ ਸੀ ਪਸੰਦ ਤੇ ਹੁਣ ਮੈਨੂੰ ਬੜਾ ਵਧੀਆ ਲੱਗਦਾ ਵੀ ਮੇਰੇ ਨਹੁੰ ਲੱਗੇ ਹੀ ਹੋਣ।
ਹਾਂਜੀ। ਵਧੀਆ ਸਗੋਂ ਬਹਾਨੇ ਨਾਲ ਨਾਲੇ ਚਾਅ ਜਿਹਾ ਪੂਰਾ ਹੋ ਜਾਂਦਾ, ਨਾਲੇ ਪ੍ਰੈਕਟਿਸ।
ਪਤਾ ਕੀ ਇਹਦੇ ਨਾਲ ਕੀ ਆ, ਜਿਵੇਂ ਹੁਣ ਫਿੰਗਰਸ ਵੀ ਲੰਬੀਆਂ, ਫਿੰਗਰਸ ਜਿਵੇਂ ਲੰਬੀਆਂ ਲੰਬੀਆਂ ਲੱਗਦੀਆਂ ਤੇ ਹੈਂਡ ਦੀ ਜਿਹੜੀ ਲੁੱਕ ਜ਼ਿਆਦਾ ਵਧੀਆ ਆਉਂਦੀ ਨੇਲਸ ਨਾਲ।
ਹਾਂਜੀ, ਬਹੁਤ ਪਿਆਰੀ ਲੁੱਕ ਆਉਂਦੀ ਪਈ ਆ।
ਹੂੰ, ਤੇ ਜਦੋਂ ਕੋਈ ਨਿੱਕਾ ਨਿੱਕਾ ਮੋਟਾ ਵੀ ਫੰਕਸ਼ਨ ਹੋਵੇ ਤੇ ਮੈਨੂੰ ਹੁੰਦਾ ਵੀ ਨੇਲਸ ਲੱਗੇ ਹੋਣ।
ਸਹੀ ਗੱਲ ਆ, ਹੁਣ ਆਦਤ ਜੀ ਹੋ ਜਾਂਦੀ ਨਾ।
ਪਰ ਇੱਕ ਹੱਥ ਦੇ ਦੂਸਰੇ ਹੱਥ ਨਾਲ ਕੰਮ ਕੁਮ ਕਰਨਾ ਹੁੰਦਾ ਨਾ, ਫਿਰ ਥੋੜਾ ਜਿਹਾ ਪ੍ਰੋਬਲਮ ਆਉਂਦੀ ਹੈ। ਫਿਰ ਮੈਂ ਜ਼ਿਆਦਾਤਰ ਇੱਕ ਹੱਥ ਤੇ ਲਵਾਉਂਦੀ ਹਾਂ।
ਹਾਂਜੀ। ਹਾਂਜੀ।
ਹੂੰ, ਤੇ ਬਾਕੀ ਜਦੋਂ ਵਧੀਆ ਲੱਗ ਗਏ ਫਿਰ ਦਿਖਾਵਾਂਗੇ।
ਹਾਂਜੀ, ਓਕੇ ਜੀ।
ਹਾਂਜੀ। ਹੂੰ, ਅੱਜ ਤਾਂ ਪ੍ਰੈਸ਼ਰ ਨਾਲ ਲੱਗੇ ਹੋਏ ਸਰਦਾਰ ਜੀ। ਗੱਡੀ ਕੱਢਤੀ ਨਵੀਂ ਨੁੱਕ, ਨਵੀਂ ਨੁੱਕ। ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ? ਇਹ ਪ੍ਰੈਸ਼ਰ ਜ਼ਿਆਦਾ ਨਾ ਮਾਰ ਦਿਓ, ਅੱਖ ਉੱਖ ਚ ਪੈ ਜੇ ਤੇ ਨੁਕਸਾਨ ਬੜਾ ਕਰਦਾ ਜੇ। ਤੈਨੂੰ ਗਾਲਾਂ ਤੋਂ ਬਿਨਾ ਕੋਈ ਕੰਮ ਨਹੀਂ ਆਉਂਦਾ? ਨਿੱਕਿਆ ਜਿਹਾ, ਨਿੱਕਿਆ ਜਿਹਾ। ਦੂਜਾ, ਸਾਨੂੰ ਬੁਲਟ ਦੀ ਚਾਬੀ ਨਹੀਂ ਮਿਲੀ, ਚਾਬੀ ਨਹੀਂ ਮਿਲੀ ਸਾਨੂੰ, ਨਹੀਂ ਲੱਭੀ। ਉੱਤੇ ਨਹੀਂ ਹੈ ਜਿੱਥੇ ਚਾਬੀਆਂ ਹੈਂਗ ਕੀਤੀਆਂ, ਉੱਥੇ ਨਹੀਂ ਹੈਗੀ। ਉਹ ਨਹੀਂ ਭਰਾਵਾ, ਅਸੀਂ ਵੇਖ ਲਈ ਆ, ਨਹੀਂ ਹੈਗੀ। ਆਪੇ ਆ ਕੇ ਲੈ ਜਾ। ਆ ਕੀ ਚੱਲ ਰਿਹਾ ਏ? ਅਮਨ ਖਿੱਚ ਲੇਗੀ ਤੂੰ।
ਹਾਂਜੀ ਮੈਮ, ਫਿਰ ਹੋ ਗਿਆ ਨੇਲ ਆਰਟ ਡਨ।
ਯੈਸ, ਇਧਰ ਦੇਖੋ ਕਿੰਨਾ ਸੋਹਣਾ ਨੇਲ ਆਰਟ ਕੀਤਾ ਸੀ।
ਦਿਖਾਈਏ। ਵਾਓ, क्या ਬਾਤ ਹੈ।
ਤੇ ਹੁਣ ਅਸੀਂ ਲਗਾਉਣ ਜਾ ਰਹੇ ਹਾਂ ਮਹਿੰਦੀ। ਮਹਿੰਦੀ ਲਾ ਕੇ ਫਿਰ ਹੱਥ ਪੂਰਾ ਘੈਂਟ ਲੱਗੂਗਾ।
ਹਾਂਜੀ, ਬਹੁਤ ਪਿਆਰਾ ਨੇਲ ਆਰਟ ਜੀ, ਬਹੁਤ।
ਅੱਜ ਮੈਨੂੰ ਸ਼ੌਕ ਲੱਗਾ ਹੋਇਆ ਆਪਦੀ ਡੈਕੋਰੇਸ਼ਨ ਕਰਨ ਦਾ।
ਸਹੀ ਗੱਲ ਆ। ਆ ਕੋਮਲਪ੍ਰੀਤ ਕੌਰ ਮਹਿੰਦੀ ਲਗਾ ਰਹੇ ਆ।
ਹਾਂਜੀ, ਜੇ ਇਹਨੇ ਡੰਡ ਲਾਤੀ ਤੇ ਫਿਰ ਦਸ
ਹਾਂਜੀ।
ਗੰਦ ਮਾਰੀ ਜਾਂਦੀ ਸਾਰਾ।
ਰੁਪਈਏ ਵੀ ਨਹੀਂ ਮਿਲਣੇ, ਤੇ ਜੇ ਸੋਹਣੀ ਲਾਊਗੀ ਫਿਰ ਦਸ ਹਜ਼ਾਰ ਰੁਪਈਆ ਇਨਾਮ ਦੇਵਾਂਗੇ ਇਹਨੂੰ।
ਨਹੀਂ ਜੀ, ਇਹਨੇ ਬਹੁਤ ਗੰਦ ਮਾਰਿਆ ਵੇਖੋ।
ਸਹੀ ਤਾਂ ਗੱਲ ਹੈ ਇਹਦੇ ਇਹਦੀ ਗੁੱਤ ਜੀ ਫਿਰ ਬਸ ਇਹਦੀ ਖੈਰ ਨਹੀਂ ਹੈਗੀ, ਆਪਾਂ ਦੋਵੇਂ ਜਣੇ ਰਲ ਕੇ ਪੱਟਾਂਗੇ।
ਐਵੇਂ ਖਲਾਰਾ ਜਿਹਾ ਪਾਈ ਜਾਂਦੀ ਵਿੱਚ ਹੀ। ਸਹੀ ਗੱਲ ਆ।
ਮੈਮ ਜੀ, ਇੰਨੇ ਹੀ ਖਰਾਬ ਕਰਾਈ ਏ।
ਜੀ ਕੀ ਮੈਂ ਉੱਤੇ ਬਹਿ ਗਈ ਸੀ ਇਹਦੇ? ਪਹਿਲਾਂ ਮੈਨੂੰ ਇਹ ਦੱਸ।
ਹਾਂ, ਤੂੰ ਉੱਤੇ ਬਹਿ ਗਈ ਸੀ ਇਹਦੇ ਫੁੱਲ ਦੇ ਫੁੱਲ ਮਿੱਧਿਆ ਹੀ ਗਿਆ ਸਾਰਾ।
ਆਹੋ ਵੀ ਦੱਸ, ਮੈਂ ਕਿੰਨੀ ਦੂਰ ਤੇਰੇ ਤੋਂ ਖੜੀ, ਤੈਨੂੰ ਪਤਾ ਨਹੀਂ ਲੱਗਦਾ ਹੈਗਾ? ਮੈਂ ਉੱਡ ਕੇ ਪੈ ਗਈ ਮਹਿੰਦੀ ਨੂੰ।
ਨਹੀਂ, ਤੂੰ ਹੀ ਮਿੱਧਿਆ ਸੀ ਸਾਰਾ।
ਜਿਹੜੇ ਆਰਟਿਸਟ ਹੁੰਦੇ ਆ ਨਾ, ਉਹਨਾਂ ਉਹ ਇਹ ਲਾਮੇ ਨਹੀਂ ਦਿੰਦੇ ਹੁੰਦੇ ਵੀ ਇੰਨੇ ਖਰਾਬ ਕਰਾਈ ਹੈ ਨਾ।
ਸਹੀ ਗੱਲ ਆ, ਇਹ ਇਹ ਤਾਂ ਲਾਉਂਦੀ ਇਲਜ਼ਾਮ।
ਹਾਂਜੀ।
ਆਰਟਿਸਟ ਤਾਂ ਵੈਸੇ ਹੀ ਉਹਨਾਂ 'ਚ ਇੰਨੀ ਕਲਾ ਹੁੰਦੀ ਵੀ ਭਲਾ ਉਹਨੂੰ ਭੋਰੇ 'ਚ ਬਹਾ ਦੋ ਤਾਂ ਵੀ ਮਹਿੰਦੀ ਸੋਹਣੀ ਲਾਉਂਦਾ ਹੈ।
ਨਹੀਂ ਜੀ, ਇੰਨੇ ਪਰ ਇਸ ਵਾਰ ਗਲਤ ਕਰਾਤਾ।
ਫੇਰ ਫੇਰ ਉਹੀ ਗੱਲ ਦੁਬਾਰਾ।
ਐਵੇਂ ਗਲਤ ਕਰ। ਇਹ ਜੀ ਇਲਜ਼ਾਮ ਲਾਉਂਦੀ ਮੇਰੇ ਤੇ ਇਲਜ਼ਾਮ ਝੂਠੇ ਉਹ ਵੀ।
ਹਾਂ ਹਾਂ, ਇੱਧਰ ਵੇਖੋ ਸੀ ਚੰਦਰਮਾ, ਇੱਧਰ ਵੇਖੋ ਮੇਰਾ ਚੰਦਰਮਾ।
YouTube family, ਤੁਸੀਂ ਮੇਰਾ ਹਾਸ।
ਵਾਓ, ਬਹੁਤ ਪਿਆਰਾ ਲੱਗਦਾ ਪਿਆ।
ਇਹ ਫਿਰ ਮੈਂ ਆਖਿਆ ਸੀ ਨਾ।
ਆ ਤਾਰਾ ਨਹੀਂ ਜੀ, ਇਹ ਇਹ ਸਾਰੀ ਮੇਰੀ ਕਲਾ ਕਲਾਕ੍ਰਿਤੀ ਨਹੀਂ, ਕਲਾਕ੍ਰਿਤੀ ਇਹਨਾਂ ਨੇ ਕੀਤੀ ਆ, ਪਰ ਵਿਚਾਰ ਮੇਰਾ ਸੀ।
ਨਹੀਂ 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 ਮੈਮ। ਹਾਂਜੀ। ਨਹੀਂ ਮੈਮ, ਮੈਂ ਕਹਿ ਰਹੀ ਹਾਂ, ਮੈਂ ਹੀ ਤੁਹਾਨੂੰ ਸਾਰੀ ਰਾਏ ਦਿੱਤੀ ਸੀ ਆਂਟੀ ਜੀ, ਮੈਂ ਹੀ ਆਖਿਆ ਸੀ ਐ ਕਰੋ।
ਯੈਸ ਯੈਸ।
ਮੈਂ ਮੈਂ ਮਤਲਬ ਮੈਂ
ਮੈਂ ਮੈਂ ਮੈਂ ਇੱਕ ਕੋਮਲ ਦੀ ਮੈਂ ਬਹੁਤ ਹੁੰਦੀ ਵਿੱਚ।
ਇਹ ਤੇ ਮੈਂ ਮੈਂ ਜ- ਜਿਹੜੀ ਉਹ ਬੱਕਰੀ ਨਹੀਂ ਇੰਨੀ ਕਰਦੀ ਜਿੰਨੀ ਮੈਂ ਮੈਂ ਕ੍ਰੈਡਿਟ ਕ੍ਰੈਡਿਟ ਯੈਸ ਸਹੀ ਰੱਖਣਾ ਅੱਜ।
ਇਹ ਸਾਰਾ ਇਹ ਸਾਰਾ ਕ੍ਰੈਡਿਟ ਲੈਣਾ ਚਾਹੁੰਦੀ ਨਾ।
ਇੰਨਾ ਚਿਰ ਤਾਂ ਦੁਲਹਨ ਨਹੀਂ ਬੈਂਦੀ ਜਿੰਨਾ ਚਿਰ ਮੈਨੂੰ ਇਸ ਕੁਰਸੀ ਤੇ ਬੈਠੀ ਨੂੰ ਹੋ ਗਈ।
ਹਾਂਜੀ, ਹੁਣ ਵੇਖੋ ਫਿਰ ਆਰਟਿਸਟ ਬਦਲ ਗਿਆ ਏ। ਹੁਣ ਆਪਾਂ ਅਮਨ ਆਰਟਿਸਟ ਬਿਠਾ ਦਿੱਤਾ ਮਹਿੰਦੀ ਲਾਉਣ ਵਾਸਤੇ।
ਦੇਖੋ ਗਾਇਸ, ਜਦੋਂ ਮੇਰਾ ਕੰਮ ਕਰਦੀਆਂ ਨਾ, ਇੰਨਾ ਸਲੋ ਕਰਦੀਆਂ, ਇੰਨਾ ਸਲੋ, ਪਤਾ ਨਹੀਂ ਮੈਂ ਕਿੰਨੇ ਵਜੇ ਬੈਠੀ ਸੀ।
ਆਪਾਂ ਦੋ ਵਜੇ ਬੈਠੇ ਸੀ।
ਅੱਛਾ, ਤੇ ਹੁਣ ਕਿੰਨਾ ਟਾਈਮ ਹੋ ਗਿਆ? ਮੈਨੂੰ ਲੱਗਦਾ ਛੇ ਵੱਜ ਗਏ ਹੋਣੇ ਆ।
ਹਾਂਜੀ, ਇੰਨਾ ਟਾਈਮ ਹੋ ਗਿਆ।
ਤੇ ਇਹਨਾਂ ਨੇ ਮੈਨੂੰ ਰੈੱਡ ਚੇਅਰ ਤੇ ਬਿਠਾਇਆ ਹੈ, ਜਿਵੇਂ ਕਹਿੰਦੇ ਨਾ ਰੈੱਡ ਜ਼ੋਨ 'ਚ ਪਾਇਆ।
ਸਹੀ ਗੱਲ।
ਇੰਨਾ ਤਾਂ ਬ੍ਰਾਈਡਲ ਤੇ ਨਹੀਂ ਟਾਈਮ ਲਾਉਂਦੀਆਂ ਜਿੰਨਾ ਮੇਰੇ ਤੇ ਲਾ ਦਿੰਦੀਆਂ ਜੇ।
ਸਹੀ ਗੱਲ।
ਬ੍ਰਾਈਡਲ ਦਾ ਤਾਂ ਤੁਸੀਂ ਢਾਈ ਵਜੇ ਵਿਹਲੀਆਂ ਹੁੰਦੀਆਂ ਜੇ। ਮਤਲਬ ਆਹ ਜਿਹੜਾ ਗੈਪ ਦਿਸਣਾ ਚਾਹੀਦਾ ਵਿੱਚ, ਹਾਂ, ਥੋੜਾ ਥੋੜਾ।
ਅੱਧ ਵਿੱਚੋਂ ਅੱਧੀ ਮਹਿੰਦੀ ਲਾ ਕੇ ਤੇ ਮੈਡਮ ਜੀ ਇਹ ਪੁੱਛਣ ਲੱਗ ਪੈਂਦੀ ਏ।
ਜੀ ਸਾਰਾ ਕ੍ਰੈਡਿਟ ਹੁਣ ਮੈਂ ਲੈ ਲੈਣਾ ਹੈ। ਕੋਮਲ ਨੂੰ ਮੈਂ ਕਹਿਣਾ, ਕੋਮਲ ਨੇ ਕੀ ਕੀਤਾ? ਮੈਂ ਸਾਰੀ ਮਹਿੰਦੀ ਤਾਂ ਮੈਂ ਲਾਈ ਸੀ।
ਨਹੀਂ, ਵੈਸੇ ਪੱਤੀਆਂ ਤਾਂ ਬੜੀਆਂ। ਥੂ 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 ਐ ਨਹੀਂ ਕਹਿਣਾ।
ਤੂੰ ਨਜ਼ਰ ਨਾ ਲਾ ਦੀ ਭੈਣ, ਪਹਿਲਾਂ ਬਣ ਲੈਂਦੇ।
ਤਾਂ ਹੀ ਮੈਂ ਕਹਿੰਦੀ ਵੀ ਥੂ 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 ਐ ਨਹੀਂ ਕਹਿਣਾ।
ਹੂੰ, ਇੱਕ ਤਾਂ ਨਜ਼ਰ ਲਾਉਣ
ਖੁਸ਼, ਕੀ ਲੈਣਾ ਤੂੰ?
ਹੁਣ ਮੂੰਹ ਲੁਕਾਉਂਦਾ, ਕਹਿੰਦਾ ਜੱਗੇ ਦੀ ਪਹਿਲੀ ਪੇਮੈਂਟ ਤੇ ਮੈਂ ਆਈਫੋਨ ਲੈਣਾ, ਤੇ ਜੱਗਾ ਕਹਿੰਦਾ ਮੈਂ ਨਹੀਂ ਲੈ ਕੇ ਦਿੰਦਾ ਕਿਸੇ ਨੂੰ।
ਇਹਦੇ ਪੈਸਿਆਂ ਤੇ ਪਲਣਾ, ਇਹਦੇ ਟੁਕੜਿਆਂ ਤੇ ਪਲਣਾ ਮੈਂ।
ਸਿੱਧਾ ਹੀ ਜਵਾਬ, ਖੁਸ਼।
ਇਹਦੇ ਡੈਡੀ ਕਹਿੰਦੇ ਕਿਤੇ ਜੇਬ 'ਚ ਸਿੱਧਾ ਪਹੁੰਚੇ 'ਚ ਤਾਂ ਨਹੀਂ ਚਲਾ ਗਿਆ, ਜ਼ਿਆਦਾ ਭਾਰਾ ਤਾਂ ਨਹੀਂ ਕਿਤੇ ਆਈਫੋਨ।
ਸਹੀ ਗੱਲ ਏ।
ਨਾਲ ਦੀ ਨਾਲ ਹੀ ਲੈ ਗਈ।
ਵਿਚਾਰੇ ਦੀ।
ਹੁਣ ਮੂੰਹ ਦਿਖਾਉਣ ਜੋਗਾ ਵੀ ਨਹੀਂ ਰਿਹਾ।
ਜਾ ਵੇ ਖੁਸ਼।
ਜੱਗੇ ਨੇ ਆਈਫੋਨ ਲੈਤਾ ਨਾ ਵਿਚਾਰੇ ਨੂੰ, ਪਹਿਲੇ ਬੋਲ ਤੇ ਤਾਂ ਲੈਤਾ ਭਰਾ ਨੂੰ।
ਆ ਵੇਖੋ ਆਈਫੋਨ, ਆਈਫੋਨ ਤੇ ਤਿੰਨ ਕੈਮਰੇ ਹੁੰਦੇ ਤੇ ਚਾਰ ਕੈਮਰੇ ਆ।
ਇਹ ਜ਼ਿਆਦਾ ਤਰੱਕੀ ਚ ਹੈ ਨਾ।
ਇਹਦੀਆਂ ਤਿੰਨ ਨੱਬੀਆਂ, ਇੱਕ ਕੈਮਰਾ।
ਜੱਗਾ ਕਹਿੰਦਾ ਪਹਿਲੀ ਪੇਮੈਂਟ ਤਾਂ ਹਜੇ ਥੋੜੀ ਲੇਟ ਆਉਣੀ ਹੈ ਤੇ ਮੈਂ ਤੈਨੂੰ ਪਹਿਲਾਂ ਹੀ ਲੈ ਦਿੰਨਾ ਵਾ।
ਵੇਲਾ ਨੇ ਚਾਰਾ ਕੈਮਰੇ ਵਾਲਾ ਲੈ ਕੇ ਦਿੱਤਾ ਹੀ।
ਚਾਰਾ ਕੈਮਰਿਆਂ ਵਾਲਾ, ਇਧਰ ਵੇਖੋ ਚਾਰਾ ਕੈਮਰਿਆਂ ਵਾਲਾ।
ਨਾ ਛੇੜ ਨਾ, ਰੋਜ਼ ਨਾ ਇਹਦੇ ਲਾਇਆ ਕਰ ਕਵਰ, ਤੈਨੂੰ ਪਤਾ ਵਿਚਾਰੇ ਦੀ ਬਾਡੀ ਮਾੜੀ ਆ।
ਇਧਰ ਵੇਖ,
ਆ ਵੇਖੋ ਮੂੰਹ ਆਈਫੋਨ ਵਾਲਾ।
ਹਾਂਜੀ ਹਾਂਜੀ।
ਉਹ ਹੱਥ ਫੜਿਆ।
ਦਿਨਾ ਤੈਨੂੰ ਆਈਫੋਨ
ਇਹ ਮੂੰਹ ਥੋੜਾ ਜਿਹਾ ਜੰਗਲੀ ਨਹੀਂ ਲੱਗਦਾ ਪਿਆ?
ਹੁਣ ਨਹੀਂ ਬੋਲਣਾ ਇਹਨੇ।
ਹੁਣ ਉਹ ਮੈਨੂੰ ਲੱਗਦਾ ਸਹੇਲੀ ਨੂੰ ਮੈਸੇਜ ਕਰਦਾ ਪਿਆ ਵਿੱਚੋਂ ਵਿੱਚੋਂ, ਤਾਂ ਨਹੀਂ ਬੋਲਦਾ ਪਿਆ।
ਹੂੰ।
ਕਹਿੰਦਾ ਹੋਣਾ ਕਿਤੇ ਮੇਰੀ ਸਹੇਲੀ ਵੀ ਮੇਰਾ ਵਲੌਗ ਨਾ ਵੇਖ ਲੇ।
ਹੈ ਡੈਡੀ,
ਵੇਂਦੀ ਹੋਣੀ ਹੈ ਮੈਨੂੰ ਲੱਗਦਾ ਹੋਵੇ, ਜਿਵੇਂ ਦੇ ਮੂੰਹ ਬਣਾਉਂਦੇ ਆ।
ਮੱਥੇ ਤੇ ਤਿਉੜੀਆਂ। ਉਹਨੇ ਕਿ ਕਮੈਂਟ ਵੀ ਕਰਿਆ ਕਰੇ ਨਾ, ਮੰਮੀ ਖੁਸ਼ ਹੋ ਜੂ ਇੰਨੇ ਨਾਲ, ਆਪਣੀ
ਹੁਣ ਤੂੰ
ਹਾਂ, ਸਹੀ
ਗੱਲਬਾਤ ਆਪਣੀ ਗੱਲਬਾਤ ਗਾਂ ਗਾਂ ਤਰ ਜੂਗੀ।
ਆਫ ਕੈਮਰਾ ਬੇਇੱਜ਼ਤੀ ਕਰਾਉਣੀ ਆਨ ਕੈਮਰਾ
ਨਹੀਂ ਤਾਂ ਗੱਲਬਾਤ।
ਸਹੀ ਗੱਲ ਏ।
ਕਰਾਉਣੀ ਕਿਹੜੇ ਢੰਗ ਨਾਲ?
ਉਹਨੇ ਕਿ ਅੱਗੋਂ ਸਾਡਾ ਚੈਨਲ ਹੋਰ ਸਬਸਕ੍ਰਾਈਬ ਕਰਾ, ਨਾਲੇ ਵਲੌਗ ਹੋਰ ਫੋਨਾਂ ਤੋਂ ਵੇਖਿਆ ਕਰ।
ਦੋ ਬਣਾਏ ਜਿਹੜੇ ਵੀਡੀਓ ਬੋਲਦੇ, ਰੋਟੀ ਖਾਂਦਾ ਮੈਂ ਸ਼ਰਮ ਕਰ ਲਵਾ
ਤੂੰ ਸ਼ਗਨ ਕਰਦਾ
ਆ।
ਗੰਦ ਜਮਾਨੇ ਦਾ। ਲਾਈਵ ਘੁੱਟ ਪੈਂਦੀ ਵੇਖੋ।
ਇਹ ਅੱਗੇ ਮੇਰਾ ਨੱਕ ਤੋੜ ਦੇਣ ਲੱਗਾ ਸੀ, ਹਜੇ ਤਾਂ ਮੈਂ ਉਹਦੇ ਚ ਫੋਟੋ ਖਿੱਚਣੀ ਜਿਹੜਾ ਜੱਗੇ ਨੇ ਆਈਫੋਨ ਭੇਜਣਾ ਇਹਨੂੰ ਬਾਹਰੋਂ, ਹਨਾ ਜੱਗੇ?
ਬੇਸ਼ਰਮ ਜਿਹਾ ਨਾ ਹੋਵੇ ਤੇ। ਆਹੋ, ਬਣਾ ਲਈ ਰੀਲਾਂ ਤੂੰ ਵੀ ਵਿੱਚ ਚੰਗਾ ਉਸੇ ਚ ਵੱਡੀ।
ਉਹੀ
ਸਿਨੇਮੈਟਿਕ ਸ਼ਾਟ ਲਿਆ ਕਰੀਏ।
ਉਹੀ ਕਹਿੰਦੀ ਪਈ ਜਿਹੜਾ ਜੱਗੇ ਨੇ ਫੋਨ ਬਾਹਰੋਂ ਭੇਜਣਾ ਹੁੰਦਾ ਸੀ ਤਾਂ ਹਜੇ ਮੈਂ ਫੋਟੋ ਖਿੱਚਣੀ।
ਸਹੀ ਗੱਲ ਆ। ਫਿਲਟਰ ਲਾ ਲਾ ਕੇ ਖੁਸ਼ ਦੀਆਂ ਪਾਉਣੀਆਂ ਪੈਣੀਆਂ, ਫਿਰ ਏਡਾ ਕਾਲਾ ਏਡਾ ਕਾਲਾ।
ਸਹੀ ਗੱਲ ਏ।
ਹੋਰ ਕਿੰਨੀ ਕੁ ਬੇਇੱਜ਼ਤੀ ਕਰਾਂ ਇਹਦੀ, ਅਜੇ ਹੋਰ ਕਰਾਉਣੀ ਹੈ।
ਨਹੀਂ ਰਹਿੰਦੀ ਹੋਣੀ ਆ, ਕੈਮਰਾ ਬੰਦ ਕਰ ਮਾੜਾ ਜਿਹਾ।
ਨਹੀਂ, ਪਹਿਲਾਂ ਤੇਰੀ ਤਾਂ ਕਰ ਲਈਏ, ਫਿਰ ਮੇਰੀ ਬੰਦ ਕੈਮਰੇ 'ਚ।
ਪਹਿਲਾਂ ਮੂੰਹ ਧੋ ਗਿਆ।
ਮੈਂ ਧੋਤਾ ਹੋਇਆ ਵੀਰੇ, ਮੈਂ ਰੋਜ਼ ਨਹਾਉਣੀ ਆ।
ਹੂੰ, ਧੋ ਗਿਆ ਸਵਾਹ, ਨਹਾਉਂਦੀ ਤੂੰ ਸਵਾਹ।
ਤੂੰ ਆਪਦੇ ਵਰਗੀ ਨਾ ਸਮਝਿਆ ਕਰ।
ਨਹਾਉਣ ਦੀ ਗੱਲ ਹੀ ਨਹੀਂ, ਨਹਾਉਣ ਦੀ ਗੱਲ ਨਹੀਂ ਹੋਈ, ਆਪੇ ਦੱਸਤਾ ਕਿ ਇਹਨੇ ਮੇਰੇ ਗੱਲ ਨਾ ਲਈ ਫਿਰ ਨਹੀਂ ਨਹਾਉਂਦੀ। ਮੈਂ ਬਿਨਾਂ ਨਹਾਉਣ ਵਾਲੇ ਬੰਦੇ ਦੀ ਬੇਇੱਜ਼ਤੀ ਨਹੀਂ ਕਰਦਾ, ਨਹਾ ਗਿਆ ਪਹਿਲਾਂ।
ਮੈਂ ਨਹਾਉਣੀ ਆ। ਨਹੀਂ, ਮੈਂ ਨਹਾਉਣੀ ਆ ਰੋਜ਼, ਤੂੰ ਨਹੀਂ ਨਹਾਉਂਦਾ?
ਪਤਾ ਪਤਾ ਮੈਨੂੰ ਕਿੰਨਾ ਕੁ ਨਹਾਉਣੀ ਤੂੰ।
ਹਾਂ, ਮੈਂ ਰੋਜ਼ ਨਹਾਉਣੀ ਆ।
ਕੌਣ?
ਜੱਗੇ, ਤੂੰ ਅੱਜ ਸਟੀਲ ਵੂਲ ਮਾਰਿਆ ਸੀ ਨਾ, ਮੈਂ ਤੈਨੂੰ ਵੇਖਿਆ ਸੀ।
ਤਾਂ ਹੀ ਤਾਂ ਨਿਖਰਿਆ।
ਤਾਂ ਹੀ ਇਹਦੇ ਮੂੰਹ ਤੇ ਗਲੋ ਵੇਖੋ।
ਮੇਰਾ ਹੱਥ ਵੇਖ, ਮੈਨੂੰ ਐ ਲੱਗਦਾ ਪਿਆ ਮੇਰਾ ਨੀਗਾ ਹੱਥ, ਕਿਸੇ ਹੋਰ ਦਾ ਹੈ। ਅੱਜ ਮੇਰੀ ਮੇਰੇ ਨੇਲ ਆਰਟ ਵੀ ਇੰਨਾ ਘੈਂਟ ਹੋਇਆ ਨਾ, ਬਹੁਤ ਪਸੰਦ ਆਇਆ ਤੇ ਮਹਿੰਦੀ ਵੀ ਬਹੁਤ ਸੋਹਣੀ।
ਹਾਂਜੀ, ਕਿੰਨੀ ਸੋਹਣੀ ਮਹਿੰਦੀ ਤੇ ਕਿੰਨਾ ਸੋਹਣਾ ਆਰਟ।
ਨਜ਼ਾਰੇ ਨਜ਼ਾਰੇ। ਹੁਣ ਕੋਮਲ ਦੇ ਘਰੇ ਜਾਣ ਦਾ ਟਾਈਮ ਹੋ ਚੁੱਕਾ ਹੈ। ਕੋਮਲ ਤਿਆਰੀ ਕਰਦੀ ਹੋਈ ਘਰ ਨੂੰ।
ਸਹੀ ਗੱਲ।
ਇਹਨਾਂ ਨੂੰ ਇਹਨੂੰ ਰਾਹ 'ਚ ਸੁੱਟ ਦਿਓ ਜੇ ਨਹਿਰ ਨੂੰ ਰਾਈ ਤੇ ਨਹੀਂ ਫਾਟਕ ਆਉਂਦਾ ਹੈ। ਗੱਡੀ ਥੱਲੇ
ਸਲੇਡੇ ਕੋਲ ਸਲੇਡੇ ਕੋਲ ਛੱਡ ਦਿਓ।
ਗੱਡੀ ਦੇ ਲਈ ਤੇ ਬਹਾਨਾਂਗੇ ਸਲੇਡੇ ਕੋਲ, ਤੂੰ ਆਪੇ ਚੱਲ ਜਾ।
ਸਹੀ ਗੱਲ ਏ।
ਅੱਜ ਬਹੁਤ ਮਜ਼ਾ ਆਇਆ। ਵਿਆਹ ਨਾਲੋਂ ਜ਼ਿਆਦਾ ਵਧੀਆ।
ਮਹਿੰਦੀ ਲਵਾ ਕੇ।
ਭੈਣ ਪੁੱਛ ਨਾ, ਐਡਾ ਮਹਿੰਗਾ ਨੇਲ ਆਰਟ ਕਰਾਇਆ ਭੈਣ, ਪੁੱਛ ਨਾ ਪੁੱਛ।
ਤੇ ਹੋਰ ਭੈਣ ਜੀ, ਹਜੇ ਮੈਂ ਕੱਲ ਉਹਨਾਂ ਨੂੰ ਜਾ ਕੇ ਕਹਿਣਾ ਗਰਮੀ ਬੜੀ, ਏਸੀ ਛੱਡੋ।
ਏਸੀ ਛੱਡੋ ਭੈਣ ਜੀ, ਅੱਜ ਤਾਂ ਗਰਮੀ ਬੜੀ।
ਮੈਂ ਗੱਲ ਕੋੜ ਦੇ।
ਮੈਂ ਪੂਰੀ ਫੁਕਰੀ ਮਾਰ। ਬਾਕੀ ਗਾਇਜ਼, ਸ਼ਾਰਟ ਵੀਡੀਓ 'ਚ ਤੁਹਾਨੂੰ ਇੱਕ ਹਾਸੇ ਵਾਲੀ ਵੀਡੀਓ ਮਿਲੂਗੀ, ਉਹ ਵੀ ਤੁਸੀਂ ਜ਼ਰੂਰ ਵੇਖਣਾ।
ਸਹੀ ਗੱਲ ਹੈ।
ਉਹ ਨੇਲ ਆਰਟ ਤੇ ਪਾਵਾਂਗੇ ਆਪਾਂ।
ਹਾਂਜੀ, ਸਹੀ ਗੱਲ ਹੈ।
ਹੂੰ ਬਾਕੀ ਆਪਣਾ ਫੇਸਬੁੱਕ ਤੇ ਜਿਹੜਾ ਪੇਜ ਆ, ਉਹਨੂੰ ਫੋਲੋ ਕਰ ਲਓ, ਸੁਰਖੀ ਬਿੰਦੀ ਦੇ ਨਾਂ ਤੇ ਆ। ਬਹੁਤ ਸੋਹਣੀਆਂ ਸੋਹਣੀਆਂ ਉਹਦੇ ਚ ਵੀਡੀਓ, ਵਿਆਹ ਦੇ ਵਲੌਗਸ ਵੀ ਆਪਾਂ ਉਹਦੇ ਚ ਪਾਏ ਆ ਤੇ ਜਿਹੜੇ ਕੋਈ ਖੱਪ ਖੁੱਪ ਪਾਈ ਉਹ ਵੀ ਸਾਰੀ ਹੈ ਨਾ। ਬਾਕੀ ਇੱਕ ਅਸੀਂ ਇੱਕ ਦੋ ਸਾਲ ਪਹਿਲਾਂ ਵਿਆਹ ਵੇਖ ਸਾਡੇ ਬ੍ਰਦਰ ਦਾ ਸੀ, ਉਸ ਬ੍ਰਦਰ ਦੇ ਵਿਆਹ 'ਚ ਅਸੀਂ ਪਰਫਾਰਮੈਂਸ ਕੀਤੀ ਸੀ ਹਨਾ ਸਿਸਟਰਸ ਨੇ। ਉਹ ਵੀ ਅਸੀਂ ਉਹਦੇ ਵਿੱਚ ਕੋਮਲ ਵੀ ਹੈ ਹਨਾ।
ਹਾਂਜੀ।
ਤੇ ਉਹ ਵੀ ਅਸੀਂ ਫੇਸਬੁੱਕ ਤੇ ਪਾਇਆ, ਉਹ ਵੀ ਸਾਡੀ ਵੀਡੀਓ ਪਲੀਜ਼ ਜ਼ਰੂਰ ਦੇਖਣਾ।
ਹਾਂਜੀ, ਮੈਂ ਵੀ।
ਔਰ ਸਾਡੇ ਇੰਸਟਾਗ੍ਰਾਮ ਨੂੰ ਵੀ ਫੋਲੋ ਕਰ ਲਓ, ਫੇਸਬੁੱਕ ਨੂੰ ਵੀ ਫੋਲੋ ਕਰ ਲਓ ਤੇ ਨਾਲ ਨਾਲ ਸਾਡੇ YouTube ਦੀ ਵੀਡੀਓਜ਼ ਨੂੰ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਪਲੀਜ਼ ਸ਼ੇਅਰ ਕਰ ਦਿਓ ਜਿੰਨਾ ਵੀ। ਤੁਹਾਡੇ ਇੱਕ ਸ਼ੇਅਰ ਕਰਨਾ ਸਾਡੀ ਬਹੁਤ ਜ਼ਿਆਦਾ ਹੈਲਪ ਹੋ ਜਾਣੀ ਆ ਤੇ ਤੁਹਾਡਾ ਕੋਈ ਖਰਚਾ ਨਹੀਂ।